Channel Punjabi ਦੇ Canada news bulletin ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਮੁੱਖ ਖਬਰਾਂ ਨਾਲ। ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਹਵਾਈ ਯਾਤਰਾ ਪਿਛਲੇ 9 ਮਹੀਨਿਆਂ ਤੋਂ ਲਗਾਤਾਰ ਘਟ ਰਹੀ ਹੈ ਅਤੇ ਬ੍ਰਿਟਿਸ਼ ਕੋਲੰਬੀਆ ਤੋਂ ਸੜਕਾਂ ਰਾਹੀਂ ਅਮਰੀਕਾ ਜਾਣ ਵਾਲੇ ਲੋਕਾਂ ਦੀ ਗਿਣਤੀ ਵੀ ਪਿਛਲੇ 10 ਮਹੀਨਿਆਂ ਤੋਂ ਲਗਾਤਾਰ ਥੱਲੇ ਆ ਰਹੀ ਹੈ। ਇਸ ਦਾ ਮੁੱਖ ਕਾਰਨ ਦੋਹਾਂ ਦੇਸ਼ਾਂ ਵਿਚਕਾਰ ਵੱਧ ਰਿਹਾ ਰਾਜਨੀਤਿਕ ਤਣਾਅ, ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਧਮਕੀ ਸੀ, ਜਿਸ ਨਾਲ ਕੈਨੇਡੀਅਨ ਆਪਣੇ ਆਪ ਨੂੰ ਅਮਰੀਕਾ ਜਾਣ ਵੇਲੇ ਅਸੁਰੱਖਿਅਤ ਜਾਂ ਅਣਚਾਹੇ ਮਹਿਸੂਸ ਕਰ ਰਹੇ ਹਨ। BC ਵਾਸੀ ਜਾਣਬੁੱਝ ਕੇ ਅਮਰੀਕਾ ਵਿੱਚ ਪੈਸਾ ਖਰਚਣ ਤੋਂ ਬਚ ਰਹੇ ਹਨ, ਜਿਸ ਨਾਲ ਬੈਲਿੰਗਮ, ਸੋਮਾਸ, ਬਲੇਨ ਅਤੇ ਪੁਆਇੰਟ ਰੋਬਰਟਸ ਵਰਗੀਆਂ ਅਮਰੀਕਾ ਦੀਆਂ ਬਾਰਡਰ ਨਾਲ ਲੱਗਦੀਆਂ ਕਮਿਊਨਿਟੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਉਹਨਾਂ ਦੇ ਕਾਰੋਬਾਰ ਕੈਨੇਡੀਅਨ ਗਾਹਕਾਂ ਤੇ ਨਿਰਭਰ ਕਰਦੇ ਸਨ ਤੇ ਹੁਣ ਉਹਨਾਂ ਵਿੱਚ ਘੱਟ ਵਿਕਰੀ, ਘੱਟ ਗਾਹਕੀ ਅਤੇ ਵੱਧ ਰਹੀ ਮਹਿੰਗਾਈ ਕਾਰਨ ਸੰਕਟ ਵੱਧ ਗਿਆ ਹੈ। ਸਥਾਨਕ ਬਿਜ਼ਨਸ ਨਵੇਂ ਕਰਮਚਾਰੀ ਰੱਖਣ ਤੋਂ ਡਰ ਰਹੇ ਹਨ, ਆਪਣੇ ਕੰਮਕਾਰ ਵਧਾਉਣ ਤੋਂ ਰੁਕ ਰਹੇ ਹਨ ਅਤੇ ਭਵਿੱਖ ਨੂੰ ਲੈ ਕੇ ਚਿੰਤਤ ਹਨ। ਇਹ ਹਾਲਾਤ ਪਿਛਲੇ 6 ਸਾਲ ਤੋਂ ਬਣੇ ਹੋਏ ਹਨ। ਪਹਿਲਾਂ ਕੋਵਿਡ ਮਹਾਮਾਰੀ, ਹੁਣ ਰਾਜਨੀਤਿਕ ਕਾਰਨਾਂ ਕਰਕੇ। ਹਾਲਾਂਕਿ ਵੱਡੇ ਪੱਧਰ ਤੇ ਛਾਂਟੀਆਂ ਨਹੀਂ ਹੋਈਆਂ, ਪਰ ਨੌਕਰੀਆਂ ਵਧ ਨਹੀਂ ਰਹੀਆਂ ਅਤੇ ਆਰਥਿਕ ਤੌਰ ਤੇ ਹਾਲਾਤ ਡਾਵਾਂਡੋਲ ਹਨ। ਭਾਵੇਂ ਟੈਰਿਫ ਹਟ ਵੀ ਜਾਣ, ਬਾਰਡਰ ਦੀ ਟੈਨਸ਼ਨ ਘਟ ਵੀ ਜਾਵੇ, ਚੈਂਬਰ ਆਫ ਕਾਮਰਸ ਦਾ ਕਹਿਣਾ ਹੈ ਕਿ ਕੈਨੇਡਾ ਦੇ ਲੋਕ ਇੱਕਦਮ ਅਮਰੀਕਾ ਆਉਣਾ ਸ਼ੁਰੂ ਨਹੀਂ ਕਰਨਗੇ, ਕਿਉਂਕਿ ਭਰੋਸੇ ਅਤੇ ਸੁਰੱਖਿਆ ਦੀ ਭਾਵਨਾ ਨੀਤੀਆਂ ਨਾਲੋਂ ਵੱਧ ਸਮਾਂ ਲੈਂਦੀ ਹੈ। ਉਹਨਾਂ ਦੇ ਮੁਤਾਬਕ ਕੋਈ ਵੱਡੀ ਮਾਰਕੀਟਿੰਗ ਮੁਹਿੰਮ ਵੀ ਕੈਨੇਡੀਅਨ ਨੂੰ ਤੁਰੰਤ ਵਾਪਸ ਨਹੀਂ ਲਿਆ ਸਕਦੀ, ਕਿਉਂਕਿ ਲੋਕਾਂ ਦੀ ਚਿੰਤਾ ਆਰਥਿਕ ਨਹੀਂ, ਰਾਜਨੀਤਿਕ ਹੈ। ਤਾਜ਼ਾ ਡਾਟਾ ਵੀ ਇਹ ਦਿਖਾਉਂਦਾ ਹੈ ਕਿ ਅਮਰੀਕਾ ਲਈ ਫਲਾਈਟਾਂ ਅਕਤੂਬਰ ਵਿੱਚ 9ਵੇਂ ਮਹੀਨੇ ਵਿੱਚ ਵੀ ਘਟੀਆਂ ਹਨ, ਜਦਕਿ ਨਵੰਬਰ ਵਿੱਚ BC ਸਰਹੱਦ ਕਰਨ ਵਾਲਿਆਂ ਦੀ ਗਿਣਤੀ ਵਿੱਚ 38% ਕਮੀ ਆਈ ਹੈ। ਇਸ ਦੇ ਉਲਟ ਕੈਨੇਡਾ ਦੇ ਲੋਕ ਕੈਨੇਡਾ ਅੰਦਰ ਵੱਧ ਟਰੈਵਲ ਕਰ ਰਹੇ ਹਨ, ਜੋ ਦਿਖਾਉਂਦਾ ਹੈ ਕਿ ਡੋਮੈਸਟਿਕ ਟਰੈਵਲ ਨੂੰ ਖਾਸ ਤੌਰ ਤੇ ਤਰਜੀਹ ਦਿੱਤੀ ਜਾ ਰਹੀ ਹੈ। ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਮੈਕਸੀਕੋ ਦੀ ਰਾਸ਼ਟਰਪਤੀ ਕਲੋਡੀਆ ਸ਼ੈਨਬੌਮ ਵਾਸ਼ਿੰਗਟਨ DC ਵਿੱਚ ਬਿਨਾਂ ਕਿਸੇ ਸਟਾਫ ਜਾਂ ਸਲਾਹਕਾਰਾਂ ਦੇ ਇੱਕ ਨਿੱਜੀ ਅਤੇ ਬਹੁਤ ਮਹੱਤਵਪੂਰਨ ਮੀਟਿੰਗ ਵਿੱਚ ਸ਼ਾਮਲ ਹੋਏ, ਜਿਸ ਵਿੱਚ ਇਹ ਤਿੰਨੇ ਹੀ ਸ਼ਾਮਲ ਸਨ। ਇਹ meeting 2026 football world cup draw ਸਮਾਗਮ ਤੋਂ ਤੁਰੰਤ ਬਾਅਦ ਹੋਈ, ਜਿੱਥੇ ਤਿੰਨਾਂ ਨੇ ਇਕੱਲੇ ਬੈਠ ਕੇ ਇਵੈਂਟ ਦੇਖਿਆ ਅਤੇ ਮੰਚ ਤੇ ਆ ਕੇ ਸਮਾਰੋਹ ਦੀ ਸ਼ੁਰੂਆਤ ਕੀਤੀ। ਟਰੰਪ ਨੇ ਮੀਡੀਆ ਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਤਿੰਨੇ ਇਮੀਗ੍ਰੇਸ਼ਨ ਅਤੇ ਵਪਾਰ ਬਾਰੇ ਗੱਲਬਾਤ ਕਰਨਗੇ। ਦੋਵੇਂ ਵਿਸ਼ੇ ਬਹੁਤ ਮਹੱਤਵਪੂਰਨ ਹਨ, ਖਾਸ ਕਰਕੇ ਇਸ ਵੇਲੇ ਕੈਨੇਡਾ ਲਈ ਅਮਰੀਕੀ ਸਬੰਧਾਂ ਕਰਕੇ। ਹਾਲ ਵਿੱਚ ਰਾਸ਼ਟਰਪਤੀ ਟਰੰਪ ਨੇ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਰੋਕ ਦਿੱਤੀਆਂ ਸਨ, ਕਿਉਂਕਿ ਅੰਟਾਰੀਓ ਦੇ ਇੱਕ ਐਡ ਚਲਾਈ ਸੀ, ਜਿਸ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਦੀ ਇੱਕ ਕਲਿੱਪ ਵਰਤੀ ਗਈ ਸੀ ਅਤੇ ਚੇਤਾਵਨੀ ਦਿੱਤੀ ਗਈ ਸੀ ਕਿ ਟੈਰਿਫ ਆਰਥਿਕ ਤਬਾਹੀ ਲਿਆਉਂਦੇ ਹਨ। ਇਸ ਤੋਂ ਨਾਰਾਜ਼ ਰਾਸ਼ਟਰਪਤੀ ਟਰੰਪ ਨੇ ਕੈਨੇਡੀਅਨ ਇੰਪੋਰਟ ਤੇ ਡਿਊਟੀ ਵਧਾਉਣ ਦੀ ਧਮਕੀ ਦਿੱਤੀ, ਜੋ ਕਿ ਅਜੇ ਤੱਕ ਉਸੇ ਤਰੀਕੇ ਨਾਲ ਜਾਰੀ ਹੈ। ਇਸ ਤਬਦੀਲੀ ਨੂੰ ਰੋਕਿਆ ਨਹੀਂ ਗਿਆ। ਦੂਜੇ ਪਾਸੇ ਟਰੰਪ ਮੈਕਸੀਕੋ ਦੀ ਰਾਸ਼ਟਰਪਤੀ ਸ਼ੈਨਬੌਮ ਨਾਲ ਕਾਫੀ ਚੰਗੀ ਤਰੀਕੇ ਨਾਲ ਪੇਸ਼ ਆ ਰਹੇ ਹਨ, ਪਰ ਮੈਕਸੀਕੋ ਤੇ ਫੈਂਟਾਨਲ ਤੇ ਹੋਰ ਨਸ਼ਿਆਂ ਦੀ ਤਸਕਰੀ ਸੰਬੰਧੀ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ। ਤਿੰਨਾਂ ਦੇਸ਼ਾਂ ਨੂੰ 2026 ਵਿੱਚ ਵਪਾਰ ਸਮਝੌਤੇ ਦੀ ਲਾਜ਼ਮੀ ਸਮੀਖਿਆ ਕਰਨੀ ਹੈ ਅਤੇ ਰਿਪੋਰਟਾਂ ਮੁਤਾਬਕ ਟਰੰਪ ਮੁੜ ਵੱਲ ਗੱਲਬਾਤ ਕਰਨ, ਨਵੇਂ ਨਿਯਮ ਲਾਉਣ ਜਾਂ ਸਮਝੌਤੇ ਤੋਂ ਪੂਰੀ ਤਰ੍ਹਾਂ ਵਾਪਸ ਹਟਣ ਬਾਰੇ ਵੀ ਸੋਚ ਸਕਦੇ ਹਨ, ਜਿਸ ਨਾਲ ਨਾਰਥ ਅਮਰੀਕਾ ਦੀ ਆਰਥਿਕਤਾ ਤੇ ਵੱਡਾ ਪ੍ਰਭਾਵ ਪੈ ਸਕਦਾ ਹੈ। ਇਹ ਬੇਹੱਦ ਨਿੱਜੀ ਮੀਟਿੰਗ ਤੋਂ ਸਾਬਤ ਹੁੰਦਾ ਹੈ ਕਿ ਤਿੰਨੇ ਨੇਤਾ ਬਦਲਦੇ ਮਾਹੌਲ, ਵੱਧ ਰਹੇ ਟੈਰਿਫ, ਇਮੀਗ੍ਰੇਸ਼ਨ ਸਮੱਸਿਆਵਾਂ ਅਤੇ ਹੋਰ ਤਰ੍ਹਾਂ ਦੇ ਤਣਾਅ ਨੂੰ ਧਿਆਨ ਵਿੱਚ ਰੱਖਦੇ ਹੋਏ ਨਾਰਥ ਅਮਰੀਕਾ ਦੇ ਭਵਿੱਖ ਬਾਰੇ ਗੰਭੀਰ ਤੇ ਸੰਵੇਦਨਸ਼ੀਲ ਗੱਲਬਾਤ ਕਰਨਗੇ। Canada News Bulletin ਦੇ ਅਗਲੇ ਹਿੱਸੇ ਵਿੱਚ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
ਗੱਲ ਕਰਾਂਗੇ ਫੀਫਾ ਵਰਲਡ ਕੱਪ 2026 ਦੀ। ਫੁੱਟਬਾਲ ਪ੍ਰੇਮੀ, ਜਿਨ੍ਹਾਂ ਨੂੰ ਕੈਨੇਡਾ ਵਿੱਚ ਆਪਾਂ ਸੌਕਰ ਪ੍ਰੇਮੀ ਵੀ ਕਹਿੰਦੇ ਆ, ਬੜੇ ਹੀ ਉਤਸ਼ਾਹ ਦੇ ਵਿੱਚ ਨੇ ਕਿ ਇਹ ਮੈਚ ਜਿਹੜੇ ਇਸ ਵਾਰ ਨਾਰਥ ਅਮਰੀਕਾ ਵਿੱਚ ਹੋਣ ਜਾ ਰਹੇ ਆ। ਕੈਨੇਡਾ ਤੋਂ ਇਹ ਅਮਰੀਕਾ ਦੇ ਵਿੱਚ, ਇਸ ਤੋਂ ਇਲਾਵਾ ਮੈਕਸੀਕੋ ਦੇ ਵਿੱਚ ਇਹ ਮੈਚ ਜਿਹੜੇ ਨੇ ਹੋਣੇ ਆ। ਤੇ ਅੱਜ ਅਮਰੀਕਾ ਗਏ ਹੋਏ ਆ ਸਾਡੇ ਪ੍ਰਧਾਨ ਮੰਤਰੀ, ਉੱਧਰੋਂ ਮੈਕਸੀਕੋ ਵਾਲੇ ਪ੍ਰਧਾਨ ਮੰਤਰੀ ਵੀ ਅਮਰੀਕਾ ਆਏ ਹੋਏ ਆ। ਤੇ ਇਸੇ ਦਰਮਿਆਨ ਜਿਹੜਾ ਸਕੈਜੂਲ ਵੀ ਉਹ ਜਾਰੀ ਕਰ ਦਿੱਤਾ ਗਿਆ ਆ ਕਿ ਇਹ ਮੈਚ ਜਿਹੜੇ ਆ ਕਦੋਂ ਕਦੋਂ ਹੋਣੇ ਆ। ਕੈਨੇਡਾ ਦੇ ਵਿੱਚ ਜਿਹੜੇ ਮੁੱਖ ਤੌਰ ਦੇ ਉੱਤੇ 13 ਮੈਚ ਕਰਵਾਏ ਜਾਣਗੇ। ਇਹ 13 ਮੈਚ ਵੈਨਕੂਵਰ ਅਤੇ ਟੋਰਾਂਟੋ ਦੇ ਵਿੱਚ ਹੋਣਗੇ ਤੇ ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰੋਂ ਦੇਖਣ ਦੇ ਆਉਣ ਦੀ ਉਮੀਦ ਵੀ ਜਤਾਈ ਗਈ ਆ। ਸੋ ਜਿਹੜੇ ਫੀਫਾ ਵਰਲਡ ਕੱਪ ਦੇ ਇਹ ਮੈਚ ਹੈਗੇ ਨੇ, ਇਹ ਵੈਨਕੂਵਰ ਦੇ ਵਿੱਚ BC place stadium ਦੇ ਵਿੱਚ ਦਿਖਾਏ ਜਾਣਗੇ। ਸੋ ਇਹ ਮੈਚ ਜਿਹੜੇ ਆ ਜੂਨ 11 ਤੋਂ ਲੈ ਕੇ ਜੁਲਾਈ 19 ਦੇ ਦਰਮਿਆਨ ਅਮਰੀਕਾ ਤੇ ਕੈਨੇਡਾ ਦੇ ਵਿੱਚ ਹੋਣੇ ਆ। ਸੋ ਇਹਨਾਂ ਦੇ ਦਰਮਿਆਨ ਹੀ ਜਿਹੜਾ ਸਕੈਜੂਲ ਆ ਉਹ ਮੁੱਖ ਤੌਰ ਦੇ ਉੱਤੇ ਵੈਨਕੂਵਰ ਅਤੇ ਟੋਰਾਂਟੋ ਦਾ ਬਣਾਇਆ ਗਿਆ ਆ। ਸੋ ਇਹਦੇ ਨਾਲ ਜਿੱਥੇ ਇੱਕ ਪਾਸੇ ਖੇਡ ਪ੍ਰੇਮੀ ਬੜੇ ਉਤਸ਼ਾਹ ਵਿੱਚ ਆ, ਉਸ ਦੇ ਨਾਲ ਇਕੋਨੋਮਿਸਟ ਜਿਹੜੇ ਨੇ, ਆਰਥਿਕ ਮਾਹਰ, ਉਹ ਵੀ ਬੜੇ ਉਤਸ਼ਾਹ ਵਿੱਚ ਆ ਕਿ ਫੀਫਾ ਵਰਲਡ ਕੱਪ ਦੇ ਵੈਨਕੂਵਰ ਟੋਰਾਂਟੋ ਆਉਣ ਦੇ ਨਾਲ ਬਹੁਤ ਸਾਰੇ ਆਰਥਿਕ ਫਾਇਦੇ ਵੀ ਹੋਣੇ ਆ। ਸੋ ਇਹ ਜਿਹੜਾ ਟੂਰਨਾਮੈਂਟ ਆ, ਇਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ 3.8 ਬਿਲੀਅਨ ਡਾਲਰ, ਤਕਰੀਬਨ 4 ਬਿਲੀਅਨ ਡਾਲਰ ਦਾ ਆਰਥਿਕ ਫਾਇਦਾ ਕੈਨੇਡਾ ਨੂੰ ਹੋਣਾ ਆ। ਇਹਦੇ ਨਾਲ ਕੈਨੇਡਾ ਦੀ ਜਿਹੜੀ GDP ਆ ਉਹਦੇ ਵਿੱਚ 2 ਬਿਲੀਅਨ ਡਾਲਰ ਹੋਰ ਜੁੜਨੇ ਆ। ਇਸ ਦੇ ਨਾਲ ਹੀ 24,000 ਦੇ ਕਰੀਬ ਹੋਰ ਨੌਕਰੀਆਂ ਇਸ ਕਾਰਨ ਪੈਦਾ ਹੋਣੀਆਂ, ਕਿਉਂਕਿ ਕਈ ਥਾਂ ਜਿਹੜੇ ਨਵੇਂ ਵੈਨਿਊ ਬਣਨੇ ਨੇ, ਸਟੇਡੀਅਮ ਜਿਹੜੇ ਆ ਸਵਾਰੇ ਜਾਣੇ ਆ, ਰੈਨੋਵੇਟ ਹੋਣੇ ਆ, ਉਹਦੇ ਨਾਲ 24,000 ਨਵੀਆਂ ਨੌਕਰੀਆਂ ਜਿਹੜੀਆਂ ਉਹ ਆਉਣਗੀਆਂ। ਇਸ ਦੇ ਨਾਲ ਹੀ ਜਿਹਨਾਂ ਲੋਕਾਂ ਨੇ ਫੀਫਾ ਦਾ ਵਰਲਡ ਕੱਪ ਦੇਖਣ ਆਉਣਾ ਆ, ਉਹਨਾਂ ਨੇ ਇਕੱਲੇ ਸਿਰਫ ਮੈਚ ਨਹੀਂ ਦੇਖਣੇ, ਉਹਨਾਂ ਨੇ ਸ਼ਹਿਰ ਵਿੱਚ ਵੀ ਘੁੰਮਣਾ ਆ, ਖਾਣਾ ਪੀਣਾ ਵੀ ਆ, ਹੋਟਲਾਂ ਦੇ ਵਿੱਚ ਰਹਿਣਾ ਵੀ ਆ, Airbnb ਵੀ ਖੋਲ੍ਹੀ ਜਾ ਸਕਦੀ, ਉਹਦੇ ਪ੍ਰੈਸ਼ਰ ਬੜਾ ਵੱਧ ਰਿਹਾ ਆ ਕਿ ਇੰਨੇ ਲੋਕ ਹੋਟਲਾਂ ਦੇ ਵਿੱਚ ਰੱਖਣੇ ਕਿਵੇਂ ਆ। ਸੋ ਉਹਦੇ ਨਾਲ ਤਕਰੀਬਨ ਇਹ ਕਿਹਾ ਜਾ ਰਿਹਾ ਕਿ 1.5 ਮਿਲੀਅਨ ਯਾਨੀ ਕਿ 15 ਲੱਖ ਲੋਕ ਬਾਹਰੋਂ ਆ ਸਕਦੇ ਆ ਤੇ ਉਹਨਾਂ ਦਾ ਫਿਰ ਰਹਿਣ ਸਹਿਣ, ਘੁੰਮਣ ਫਿਰਨ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਇੱਥੇ ਲੋਕਲ ਹੋਣਾ ਆ। ਉਹਦੇ ਨਾਲ ਲੋਕਲ ਇਕੋਨਮੀ, ਚਾਹੇ ਉਹ ਟੈਕਸੀ ਇੰਡਸਟਰੀ ਆ, ਊਬਰ ਲਿਫਟ ਆ, ਸਾਰੇ ਜਿਹੜੇ ਆ ਉਹ ਚੱਲਣੇ ਆ, ਉਹਦਾ ਲੰਮੇ ਸਮੇਂ ਦੇ ਵਾਸਤੇ ਫਾਇਦਾ ਆਉਣਾ ਆ। ਇਸ ਦੇ ਨਾਲ ਹੀ ਸਰਕਾਰ ਨੂੰ ਵੀ 700 ਮਿਲੀਅਨ ਡਾਲਰ ਇਹਦੇ ਵਿੱਚੋਂ ਕਮਾਈ ਹੋਣ ਦੀ ਆਸ ਹੈਗੀ ਆ। ਇਹਦੇ ਨਾਲ ਬਹੁਤ ਸਾਰੇ ਸੋਸ਼ਲ ਅਤੇ ਕਲਚਰਲ ਬੈਨੀਫਿਟ ਵੀ ਹੋਣਗੇ, ਲੋਕ ਇੱਥੇ ਆਉਣਗੇ, ਮਿਲਣ ਗਿਲਣਗੇ, ਆਪਣੇ ਨਵੇਂ ਰਿਸ਼ਤੇ ਬਣਾ ਕੇ ਜਾਣਗੇ ਅਤੇ ਨਾਲ ਦੀ ਨਾਲ ਜਿਹੜਾ ਵੈਨਕੂਵਰ ਤੇ ਟੋਰਾਂਟੋ ਦਾ ਇਨਫਰਾਸਟ੍ਰਕਚਰ ਆ ਉਹ ਵੀ ਵਧੀਆ ਬਣੂਗਾ। ਕਈ ਪੁਰਾਣੇ ਸਟੇਡੀਅਮ ਜਿਹੜੇ ਨੇ, ਕਈ ਥਾਵਾਂ ਜਿਹੜੀਆਂ ਨੇ, ਉਹ ਵਧੀਆ ਤਰੀਕੇ ਦੇ ਨਾਲ ਉਹਨੂੰ ਰੈਨੋਵੇਟ ਕੀਤਾ ਜਾਊਗਾ, ਕਈ ਹੋਰ ਜਿਹੜੇ ਨਵੇਂ ਇਨਫਰਾਸਟ੍ਰਕਚਰ ਉਸਾਰੇ ਜਾਣਗੇ। ਸੋ ਕੁੱਲ ਮਿਲਾ ਕੇ ਇਹਦਾ ਫਾਇਦਾ ਹੀ ਫਾਇਦਾ ਦੇਖਿਆ ਜਾ ਰਿਹਾ ਆ। ਤੇ ਸਭ ਤੋਂ ਵੱਡੀ ਗੱਲ ਆਰਥਿਕ ਮਾਹਰਾਂ ਨੂੰ ਇਹ ਮਹਿਸੂਸ ਹੋ ਰਹੀ ਹੈ ਕਿ ਜਿਹੜੇ 15 ਲੱਖ ਲੋਕ ਦੇਖਣ ਆਉਣਗੇ, ਉਹਨਾਂ ਵਿੱਚੋਂ ਕਈ ਮੁੜ ਕੇ ਇੱਥੇ ਰਹਿਣ ਦੀ ਕੋਸ਼ਿਸ਼ ਕਰਨਗੇ, ਕੋਈ ਇੱਥੇ ਇਨਵੈਸਟਮੈਂਟ ਕਰਨ ਦੀ ਕੋਸ਼ਿਸ਼ ਕਰਨਗੇ, ਇੱਥੇ ਆਪਣਾ ਕਿਸੇ ਨਾ ਕਿਸੇ ਤਰੀਕੇ ਵਪਾਰ ਲਿਆਉਣ ਦੀ ਕੋਸ਼ਿਸ਼ ਕਰਨਗੇ। ਸੋ ਲੰਮੇ ਸਮੇਂ ਦੇ ਵਿੱਚ ਉਹਦਾ ਫਾਇਦਾ ਹੋਊਗਾ। ਜਿੱਥੇ ਜਿੱਥੇ ਵੀ ਓਲੰਪਿਕਸ ਹੋਈਆਂ, ਵਿੰਟਰ ਓਲੰਪਿਕਸ ਹੋਈਆਂ ਜਾਂ ਫੀਫਾ ਵਰਗੇ ਵੱਡੇ ਖੇਡ ਟੂਰਨਾਮੈਂਟ ਹੋਏ ਆ, ਉੱਥੇ ਬਾਅਦ ਦੇ ਵਿੱਚ ਇਹੀ ਦੇਖਿਆ ਗਿਆ ਕਿ ਉਹਨਾਂ ਥਾਵਾਂ ਨੂੰ ਫਾਇਦਾ ਹੋਇਆ। ਸੋ ਇਹੀ ਕਾਰਨ ਹੈ ਕਿ ਸਾਰੇ ਮੁਲਕ ਜਿਹੜੇ ਕੋਸ਼ਿਸ਼ ਕਰਦੇ ਆ ਕਿ ਸਾਡੇ ਕਰਾ ਲਓ, ਸਾਡੇ ਕਰਾ ਲਓ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੇ ਟੂਰਨਾਮੈਂਟ ਹੁੰਦੇ ਆ ਬਾਅਦ ਦੇ ਵਿੱਚ ਉਸ ਮੁਲਕ ਨੂੰ, ਉਸ ਥਾਂ ਨੂੰ ਬਹੁਤ ਵੱਡਾ ਆਰਥਿਕ ਫਾਇਦਾ ਦੇ ਕੇ ਜਾਂਦੇ ਆ। ਸੋ ਕੈਨੇਡਾ ਦੇ ਆਰਥਿਕ ਮਾਹਰ ਬੜੇ ਹੀ ਉਤਸ਼ਾਹ ਦੇ ਵਿੱਚ ਨੇ ਕਿ ਫੀਫਾ ਵਰਲਡ ਕੱਪ 2026, ਜਿਹਦੇ ਮੈਚ ਵੈਨਕੂਵਰ ਤੇ ਟੋਰਾਂਟੋ 'ਚ ਮੂਹਰਲੇ ਸਾਲ ਜੂਨ ਤੇ ਜੁਲਾਈ 'ਚ ਹੋਣੇ ਆ, ਉਹਦੇ ਨਾਲ ਕੈਨੇਡੀਅਨ ਆਰਥਿਕਤਾ ਨੂੰ ਬਹੁਤ ਵੱਡਾ ਹੁੰਗਾਰਾ ਮਿਲਣ ਵਾਲਾ ਹੈ।
Channel Punjabi ਦੇ ਐਡਮਿੰਟਨ ਸਟੂਡੀਓ, ਜਿੱਥੇ ਕੁਲਮੀਤ ਸਿੰਘ ਸੰਘਾ ਦੇਖ ਰਹੇ ਹਨ ਖਾਸ ਰਿਪੋਰਟ।
Channel Punjabi ਤੋਂ ਕੁਲਮੀਤ ਸਿੰਘ ਸੰਘਾ ਹਾਜ਼ਰ ਹੈ ਦੋ ਖਬਰਾਂ ਲੈ ਕੇ ਤੁਹਾਡੇ ਲਈ ਐਡਮਿੰਟਨ ਸ਼ਹਿਰ ਤੋਂ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ ਵੀ ਅਲਬਰਟਾ ਵਾਲਿਆਂ ਨੇ ਨਾ ਨਵੀਆਂ ਰਿਸਟ੍ਰਿਕਸ਼ਨਸ ਲਾਤੀਆਂ ਨੇ। ਜਦੋਂ ਵੀ ਕੋਈ ਬੰਦਾ ਨਵਾਂ ਪਾਰਟੀ ਆਪਣੀ ਖੜ੍ਹੀ ਕਰਦਾ, ਪੋਲੀਟੀਕਲ ਪਾਰਟੀ, ਉਹਦੇ ਜਿਹੜੇ ਨਾਂ ਆ ਉਹ ਕਹਿੰਦੇ ਵੀ ਕਿਸੇ ਦੇ ਨਾਲ ਮਿਲਦੇ ਜੁਲਦੇ ਨਹੀਂ ਹੋਣੇ ਚਾਹੀਦੇ। ਇਸ ਕਰਕੇ ਉਹ ਰਿਸਟ੍ਰਿਕਸ਼ਨਾਂ ਜਿਹੜੀਆਂ ਨੇ ਲਾਈਆਂ ਜਾ ਰਹੀਆਂ ਨੇ। ਬਿੱਲ ਪੇਸ਼ ਕੀਤਾ ਗਿਆ ਜਸਟਿਸ ਮਿਨਿਸਟਰ ਮਿੱਕੀ ਅਮੇਰੀ ਹੋਰਾਂ ਵੱਲੋਂ। ਦਰਅਸਲ ਇਹ ਗੱਲ ਸ਼ੁਰੂ ਹੋਈ ਜੀ ਪਿੱਛੇ ਜਿਹੇ ਜਿਹੜੇ ਦੋ MLA, ਇੱਕ ਤੇ ਇਹਨਾਂ ਦੇ ਇਨਫਰਾਸਟ੍ਰਕਚਰ ਦੇ ਮੰਤਰੀ ਵੀ ਹੋਇਆ ਕਰਦੇ ਸੀਗੇ, ਉਹਨਾਂ ਨੂੰ ਇਹਨਾਂ ਨੇ ਪਾਰਟੀ ਦੇ ਵਿੱਚੋਂ ਪਾਸੇ ਕਰ ਦਿੱਤਾ, ਦੋਨਾਂ ਨੂੰ ਹੀ, ਕਿਉਂਕਿ ਸਿਨਕਲੇਅਰ ਜਿਹੜੇ ਨਾਰਦਰਨ ਅਲਬਰਟਾ ਤੋਂ ਨੇ MLA, ਉਹਨਾਂ ਨੇ ਸਰਕਾਰ ਦੀ ਥੋੜ੍ਹੀ ਨੁਕਤਾਚੀਨੀ ਕੀਤੀ ਸੀਗੀ ਵੀ ਭਾਈ ਤੁਸੀਂ ਸਿਰਫ ਜਿਹੜੀਆਂ ਅਰਬਨ ਹੈਗੀਆਂ ਨੇ ਕਾਂਸਟੀਚੁਐਂਸੀਜ਼ ਉਹਨਾਂ ਦਾ ਖਿਆਲ ਕਰਦੇ ਹੋ, ਰੂਰਲ ਏਰੀਏ ਦੇ ਵਿੱਚ ਜਿੱਥੇ ਸਾਡੇ ਲੋਕਾਂ ਨੂੰ ਡਿਵੈਲਪਮੈਂਟ ਲਈ ਪੈਸੇ ਧੇਲਾ ਚਾਹੀਦਾ ਉਹ ਤੁਸੀਂ ਨਹੀਂ ਦਿੰਦੇ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹਨਾਂ ਨੇ ਉਹਦੇ 'ਤੇ ਵੀ ਐਕਸ਼ਨ ਲੈ ਲਿਆ। ਔਰ ਦੂਸਰੇ ਪੀਟਰ ਗਥਰੀ ਹੋਰੀ ਸੀਗੇ ਇੱਧਰੋਂ ਸਾਊਥ ਵਾਲੇ ਪਾਸਿਓਂ, ਯਾਨੀ ਕੈਲਗਰੀ ਦੇ ਨਾਰਥ ਦੇ ਵਿੱਚ ਜਾਂ ਏਅਰਡਰੀ ਦੇ ਨੇੜੇ, ਉਹ ਪੀਟਰ ਗਥਰੀ ਹੋਰੀ ਇਹਨਾਂ ਦੇ ਮੰਤਰੀ ਸੀਗੇ ਇਨਫਰਾਸਟ੍ਰਕਚਰ ਦੇ ਪ੍ਰੋਵਿੰਸ ਦੇ। ਜਦੋਂ ਪਿੱਛੇ ਜਿਹੇ ਹੈਲਥ ਕੇਅਰ ਬਾਰੇ ਗੱਲਾਂ ਬਾਤਾਂ ਹੋਣ ਲੱਗੀਆਂ, ਸਵਾਲ ਉੱਠਣ ਲੱਗੇ, ਲੋਕਾਂ ਨੇ ਬਹੁਤ ਸਾਰਿਆਂ ਨੇ ਸਵਾਲ ਕੀਤੇ ਵੀ ਭਾਈ ਇਹਦੇ ਵਿੱਚ ਕਰਪਸ਼ਨ ਹੋ ਰਹੀ ਆ, ਤੇ ਉਦੋਂ ਪੀਟਰ ਗਥਰੀ ਹੋਰਾਂ ਨੇ ਉਹ ਸਾਰੀਆਂ ਗੱਲਾਂ ਬਾਤਾਂ ਅਖਬਾਰਾਂ ਦੇ ਵਿੱਚ, ਗਲੋਬ ਐਂਡ ਮੇਲ ਦੇ ਵਿੱਚ ਵੀ ਖਬਰਾਂ ਆਈਆਂ ਸੀਗੀਆਂ। ਉਹਨਾਂ ਨੂੰ ਦੇਖਦਿਆਂ ਹੋਇਆਂ ਪੀਟਰ ਗਥਰੀ ਹੋਰਾਂ ਨੇ ਇੰਨੀ ਕੁ ਗੱਲ ਆਖੀ ਸੀਗੀ ਵੀ ਸਾਨੂੰ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਕਰਵਾਉਣੀ ਚਾਹੀਦੀ ਆ, ਕਿਉਂਕਿ RCMP ਨੇ ਵੀ ਇਨਵੈਸਟੀਗੇਸ਼ਨ ਆਰੰਭੀ ਸੀਗੀ ਔਰ ਪੀਟਰ ਗਥਰੀ ਹੋਰਾਂ ਕਿਹਾ ਵੀ ਸਾਨੂੰ ਇਹਦੀ ਫੁੱਲ ਫਲੈਜਡ ਇਨਵੈਸਟੀਗੇਸ਼ਨ ਕਰਾਉਣੀ ਚਾਹੀਦੀ ਆ ਤਾਂ ਕਿ ਲੋਕਾਂ ਨੂੰ ਤਸੱਲੀ ਹੋ ਸਕੇ ਜਿਹੜਾ ਵੀ ਕੰਮਕਾਰ ਹੈਗਾ ਉਹਦੇ ਬਾਰੇ। ਬਸ ਉਹ ਪੀਟਰ ਗਥਰੀ ਹੋਰਾਂ ਨੇ ਇੰਨੀ ਗੱਲ ਕਹੀ ਤੇ ਪੀਟਰ ਗਥਰੀ ਹੋਰਾਂ ਨੂੰ ਵੀ ਇਹਨਾਂ ਨੇ ਪਾਸੇ ਕਰ ਦਿੱਤਾ। ਹੁਣ ਹੋਇਆ ਕੀ ਜੀ ਵੀ ਜਿਹੜੀ ਇੱਕ ਸਾਬਕਾ ਇੱਥੇ ਪਾਰਟੀ ਸੀਗੀ, ਉਹਦਾ ਨਾਂ ਸੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ। ਉਹ ਪਾਰਟੀ ਜਦੋਂ ਇਲੈਕਸ਼ਨਾਂ ਦੇ ਵਿੱਚ ਹਾਰ ਗਈ ਸੀਗੀ ਤੇ ਇਹਨਾਂ ਨੇ ਵਾਈਲਡ ਰੋਜ਼ ਤੇ ਉਸ ਪਾਰਟੀ ਨੂੰ ਇਕੱਠਿਆਂ ਕਰਕੇ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਬਣਾ ਲਈ। ਤੇ ਇੱਕ ਵਿਅਕਤੀ ਸੀਗਾ ਜਿਹਨੇ PC party ਦਾ ਜਿਹੜਾ ਨਾਂ ਹੈਗਾ ਉਹਨੇ ਆਪਣਾ ਨਾਂ ਰਜਿਸਟਰ ਕਰਾਇਆ ਹੋਇਆ ਸੀਗਾ। ਤਾਂ ਇਹਨਾਂ ਦੋਨਾਂ ਹੀ ਜਿਹੜੇ MLA ਜਿਨ੍ਹਾਂ ਨੂੰ ਕੱਢਿਆ ਗਿਆ UCP ਦੇ ਵਿੱਚੋਂ, ਇਹਨਾਂ ਨੇ ਉਹ ਨਾਂ ਜਿਹੜਾ ਉਸ ਵਿਅਕਤੀ ਤੋਂ ਲੈ ਲਿਆ। ਉਹ ਕਹਿੰਦਾ ਵੀ ਤੁਸੀਂ ਇਹ ਜਿਹੜੀ ਪੁਰਾਣੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਸੀਗੀ ਅਲਬਰਟਾ ਦੀ, ਉਹਨੂੰ ਤੁਸੀਂ ਫੇਰ ਜੀਵਤ ਕਰੋ। ਤੇ ਇਹਨਾਂ ਨੇ ਜੀ ਉਹ ਨਾਂ ਲੈ ਕੇ ਜਿਹੜੇ ਅਲਬਰਟਾ ਇਲੈਕਸ਼ਨ ਵਾਲਿਆਂ ਕੋਲ ਚਲੇ ਗਏ। ਬਸ ਉੱਥੋਂ ਬਾਅਦ ਆਹ ਕਹਾਣੀ ਜਿਹੜੀ ਜੀ ਹੁਣ ਸ਼ੁਰੂ ਹੋ ਗਈ ਆ ਭਈ ਸਰਕਾਰ ਨੇ ਬਿੱਲ ਹੀ ਲੈ ਆਂਦਾ ਵੀ ਜਿਵੇਂ ਹੁਣ ਉਹਦੇ ਵਿੱਚ ਕੰਜ਼ਰਵੇਟਿਵ ਨਾਂ ਆਉਂਦਾ ਆ, ਉਹ ਕਹਿੰਦੇ ਵੀ ਇਹ ਨਾਂ ਜਿਹੜਾ ਨਹੀਂ ਆਉਣਾ ਚਾਹੀਦਾ ਤੇ ਪਾਰਟੀ ਦਾ ਨਾਂ ਰਜਿਸਟਰ ਨਹੀਂ ਹੋਣਾ ਚਾਹੀਦਾ। ਦਰਅਸਲ ਇਹਦੇ ਪਿੱਛੇ ਕਹਾਣੀ ਇਹ ਆ ਜੀ ਵੀ ਜੇ ਕੰਜ਼ਰਵੇਟਿਵ ਵੋਟਾਂ ਜਿਹੜੀਆਂ ਨੇ, ਚਾਹੇ ਉਹ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਹੈ ਚਾਹੇ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ, ਜੇ ਇਹਨਾਂ ਦੀਆਂ ਦੋਨਾਂ ਦੀਆਂ ਵੋਟਾਂ ਵੰਡ ਹੁੰਦੀਆਂ ਤਾਂ ਇਹਨਾਂ ਨੂੰ ਖਤਰਾ ਹੈ ਵੀ ਫੇਰ NDP ਵਾਲੇ ਜਿਹੜੇ ਆ ਉਹ ਇੱਥੇ ਮੋਰਚਾ ਫਤਿਹ ਕਰ ਲੈਣਗੇ, ਯਾਨੀ ਕਿ ਸਰਕਾਰ ਬਣਾਉਣ 'ਚ ਕਾਮਯਾਬ ਹੋ ਜਾਣਗੇ, ਔਰ ਉਹ ਇਹ ਨਹੀਂ ਚਾਹੁੰਦੇ ਵੀ NDP ਜਿਹੜੀ ਆ ਮੁੜ ਕੇ ਇੱਥੇ ਫੇਰ ਆਵੇ। ਸੋ ਇਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ UCP ਸਰਕਾਰ ਨੇ ਇਹ ਜਿਹੜਾ ਬਿੱਲ ਆ ਜੀ ਉਹ ਲੈ ਕੇ ਆਂਦਾ ਆ ਤਾਂ ਕਿ ਰਿਸਟ੍ਰਿਕਸ਼ਨਸ ਲਾਈਆਂ ਜਾ ਸਕਣ ਵੀ ਕੋਈ ਵੀ ਨਵੀਂ ਪਾਰਟੀ ਜਿਹੜੀ ਆ ਜਦੋਂ ਉਹਨੂੰ ਕੋਈ ਰਜਿਸਟਰ ਕਰਾਉਂਦਾ ਉਹਦੇ ਵਿੱਚ ਕਿਸੇ ਪੁਰਾਣੇ ਪਾਰਟੀ ਦਾ ਨਾਂ ਜਿਹੜਾ ਆ ਉਹ ਨਹੀਂ ਆਉਣਾ ਚਾਹੀਦਾ। ਸੋ ਅੱਛਾ, ਦੂਸਰੀ ਇੱਕ ਜਿਹੜਾ ਤੁਹਾਨੂੰ ਯਾਦ ਹੋਣਾ, ਇੱਕ ਬੈਟਲ ਰਿਵਰ ਕ੍ਰੋ ਫੁੱਟ ਦੇ ਵਿੱਚ ਇਲੈਕਸ਼ਨ ਹੋਈ ਸੀਗੀ, ਜਿੱਥੋਂ ਪੀਅਰ ਪੋਲੀਐਫ ਹੋਰੀ ਆ ਕੇ ਇਲੈਕਸ਼ਨ ਲੜੇ ਸੀ, ਔਰ ਉੱਥੇ ਜਿਹੜਾ ਬੈਲਟ ਸੀਗਾ ਉਹਦੇ ਤੇ ਬਹੁਤ ਲੋਕਾਂ ਦੇ ਨਾਂ ਆ ਗਏ ਸੀਗੇ। ਕਈ ਗਰੁੱਪਾਂ ਨੇ ਆ ਕੇ ਉੱਥੇ ਆਪਣੇ ਨਾਂ ਭਰਤੀ ਕਰਾ ਦਿੱਤੇ ਸੀ। ਉਹਦੇ ਤੇ ਵੀ ਇਹਨਾਂ ਨੇ ਰਿਸਟ੍ਰਿਕਸ਼ਨਸ ਜਿਹੜੀਆਂ ਜੀ ਲਾਉਣੀਆਂ ਵੀ ਉਹ ਬੈਲਟ ਜਿੱਦਾਂ ਹੁਣ 200 ਬੰਦਿਆਂ ਦੇ ਨਾਂ ਹੋਣ ਤੇ ਉਹ ਬੈਲਟ ਹੀ ਮੀਟਰ ਭਰ ਲੰਬਾ ਹੋ ਜਾਏਗਾ ਤੇ ਲੋਕੀ ਉਹਦੇ ਤੇ ਕਿਵੇਂ ਵੋਟਾਂ ਪਾਉਣਗੇ ਤੇ ਕਿਵੇਂ ਉਹਨਾਂ ਨੂੰ ਅਗਾਂਹ ਕਾਊਂਟ ਕੀਤਾ ਜਾਵੇਗਾ। ਸੋ ਉਸ ਗੱਲ ਤੇ ਵੀ ਲਿਮਟ ਜਿਹੜੀ ਹੈ ਜੀ ਸਰਕਾਰ ਵੱਲੋਂ ਲਾਈ ਜਾ ਰਹੀ ਆ। ਔਰ ਨਾਲ ਦੀ ਨਾਲ ਇਹ ਜਿਹੜਾ ਤੁਹਾਨੂੰ ਦੱਸਿਆ ਵੀ ਕਿਸੇ ਵੀ ਪਾਰਟੀ ਦਾ ਨਾਂ ਜਿਹੜਾ ਉਹ ਕਹਿੰਦੇ ਵੀ ਇੱਦਾਂ ਰਲਵਾਂ ਮਿਲਵਾਂ ਸ਼ਬਦ ਉਹਦੇ ਵਿੱਚ ਨਹੀਂ ਹੋਣਾ ਚਾਹੀਦਾ, ਇਹ ਰਿਸਟ੍ਰਿਕਸ਼ਨਾਂ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਦੂਸਰੀ ਖਬਰ ਇਹ ਹੈਗੀ ਹੈ ਜੀ ਕਿ ਇੱਕ ਜੱਜ ਨੇ ਅਲਬਰਟਾ ਦਾ ਇੱਕ ਜਿਹੜਾ ਨਵਾਂ ਬਿੱਲ ਹੈ ਨਾ ਰੈਫਰੈਂਡਮਸ ਦੇ ਉੱਤੇ, ਉਹਨਾਂ ਨੇ ਕਿਹਾ ਵੀ ਇਹ ਅਨਡੈਮੋਕ੍ਰੈਟਿਕ ਆ। ਇਹਦੇ ਵਿੱਚ ਕੀ ਹੋਇਆ ਜੀ ਵੀ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਦੀ ਸਰਕਾਰ ਵੱਲੋਂ ਜਿਹੜਾ ਇੱਕ ਨਵਾਂ ਬਿੱਲ ਇੰਟਰੋਡਿਊਸ ਕੀਤਾ ਗਿਆ ਕੱਲ੍ਹ ਵੀਰਵਾਰ ਵਾਲੇ ਦਿਨ, ਉਹਨੂੰ ਉਸ ਜੱਜ ਨੇ ਅਨਡੈਮੋਕ੍ਰੈਟਿਕ ਦੱਸਿਆ ਹੈਗਾ। ਉਹਦੇ 'ਚ ਗੱਲ ਇਹ ਹੋਈ ਆ ਵੀ ਮਾਨਯੋਗ ਜੱਜ ਨੇ ਪਿਛਲੇ ਕੁਝ ਸਮੇਂ ਤੋਂ ਲੋਕਾਂ ਦੇ ਨਾਲ ਕੰਸਲਟੇਸ਼ਨ ਗੱਲਬਾਤ ਹੋ ਰਹੀ ਸੀ ਵੀ ਇਹ ਜਿਹੜੇ ਰੈਫਰੈਂਡਮ ਆ ਰਹੇ ਨੇ ਅਲਬਰਟਾ ਦੇ ਵੀ ਕੈਨੇਡਾ ਤੋਂ ਵੱਖਰਾ ਹੋਣ ਲਈ, ਵੀ ਕੀ ਉਹ ਕੈਰੀ ਆਊਟ ਕੀਤੇ ਜਾ ਸਕਦੇ ਆ ਜਾਂ ਨਹੀਂ, ਮਤਲਬ ਉਹ ਲੀਗਲੀ ਓਕੇ ਆ। ਤੇ ਉਹ ਸੁਣਵਾਈ ਦੇ ਵਿੱਚ ਵੱਖਰੇ ਵੱਖਰੇ ਗਰੁੱਪ ਜਿਹੜੇ ਨੇ ਐਬੋਰੀਜਨਲ, ਉਹਨਾਂ ਨੇ ਵੀ ਹਿੱਸਾ ਲਿਆ ਤੇ ਹੋਰ ਲੋਕਾਂ ਨੇ ਵੀ ਉਹਦੇ ਵਿੱਚ ਹਿੱਸਾ ਲੈ ਰਹੇ ਸੀਗੇ। ਪਰ ਜਿਹੜਾ ਬਿੱਲ ਵੀਰਵਾਰ ਵਾਲੇ ਦਿਨ ਪੇਸ਼ ਕੀਤਾ ਗਿਆ, ਉਹ ਉਸ ਪ੍ਰੋਸੈਸ ਨੂੰ ਅੰਡਰਮਾਈਨ ਕਰਨ ਲਈ ਕਰ ਦਿੱਤਾ ਗਿਆ ਸੀਗਾ ਤਾਂ ਕਿ ਇੱਦਾਂ ਦੀ ਸੁਣਵਾਈ ਗਾਹਾਂ ਨਾ ਹੀ ਹੋ ਸਕੇ। ਤੇ ਜੱਜ ਸਾਹਿਬ ਨੇ ਅੱਜ ਉਹ ਫੈਸਲਾ ਸੁਣਾਉਂਦਿਆਂ ਇਹ ਗੱਲ ਪਹਿਲਾਂ ਹੀ ਕਰ ਦਿੱਤੀ ਕਿ ਕੱਲ੍ਹ ਨੂੰ ਉਹਨਾਂ ਦਾ ਇਹ ਜਿਹੜਾ ਮਿਡ ਸਟਰੀਮ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਉਹ ਸੁਣਵਾਈ ਹੋ ਰਹੀ ਸੀ ਵੀ ਉਹਨੂੰ ਖਤਮ ਹੀ ਨਾ ਕਿਤੇ ਇਹ ਕਰ ਦੇਣ। ਤੇ ਉਹਨਾਂ ਨੇ ਫੈਸਲਾ ਸੁਣਾ ਦਿੱਤਾ ਵੀ ਇਹ ਜਿਹੜੀ ਡਰਾਈਵ ਚੱਲ ਰਹੀ ਆ ਉਹ ਅਨਡੈਮੋਕ੍ਰੈਟਿਕ ਹੈਗੀ, ਅਨਕਨਸਟੀਟਿਊਸ਼ਨਲ ਹੈਗੀ ਆ। ਮਤਲਬ ਵੀ ਕੈਨੇਡਾ ਨੂੰ ਤੋਂ ਵੱਖ ਹੋਣ ਵਾਲੀ ਜਿਹੜੀ ਗੱਲ ਹੈਗੀ ਆ ਨਾ ਜੀ, ਉਹਨਾਂ ਨੇ ਕਿਹਾ ਵੀ ਉਹ ਅਨਕਨਸਟੀਟਿਊਸ਼ਨ ਹੈ। ਪਰ ਉਹਦਾ ਇਹ ਮਤਲਬ ਨਹੀਂ ਉਹ ਕਹਿੰਦੇ ਵੀ ਤੁਸੀਂ ਗਾਹਾਂ ਨੂੰ ਉਹਦੇ 'ਤੇ ਇਹ ਰੈਫਰੈਂਡਮ ਕਰਵਾ ਨਹੀਂ ਸਕਦੇ, ਰੈਫਰੈਂਡਮ ਕਰਵਾ ਸਕਦੇ ਆ, ਪਰ ਜੇ ਇਸ ਢੰਗ ਤਰੀਕੇ ਦੇ ਨਾਲ ਹੁਣ ਉਹਦੀ ਗੱਲਬਾਤ ਕੀਤੀ ਜਾ ਰਹੀ ਸੀ ਉਹ ਨਹੀਂ, ਮਤਲਬ ਕੰਸਲਟੇਸ਼ਨਸ ਕਰਕੇ ਗੱਲਬਾਤ ਜਿਹੜੀ ਆ ਕੀਤੀ ਜਾ ਸਕਦੀ ਆ। ਇਹਦੇ 'ਤੇ ਉਹਨਾਂ ਨੇ ਕਿਹਾ ਵੀ ਜਿਹੜੀ ਇਹ ਸਰਕਾਰ ਇੱਦਾਂ ਹੁਣ ਵਿੱਚ ਵਿਚਾਲੇ ਇਸ ਗੱਲ ਨੂੰ ਬਦਲਣ ਨੂੰ ਫਿਰਦੀ ਸੀ, ਉਹ ਕਹਿੰਦੇ ਇਹਨਾਂ ਨੇ ਡੈਮੋਕ੍ਰੈਟਿਕ ਜਿਹੜੇ ਹੱਕ ਹੈਗੇ ਲੋਕਾਂ ਦੇ ਉਹਦੀ ਬਾਹਲੀ ਕਦਰ ਨਹੀਂ ਕਰ ਰਹੀ ਸਰਕਾਰ ਜਿਹੜੀ ਆ। ਇਹ ਜੱਜ ਸਾਹਿਬਾਨ ਦੇ ਸ਼ਬਦਾਵਲੀ ਸੀਗੀ। ਹੋ ਸਕਦਾ ਸਰਕਾਰ ਨੂੰ ਇਹ ਥੋੜ੍ਹੀ ਕੌੜੀ ਲੱਗੇ, ਪਰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ। ਔਰ ਇਹਨਾਂ ਦੇ ਬਿੱਲ ਦੇ ਜਿਹੜਾ ਹਜੇ ਪਾਸ ਹੀ ਹੋਇਆ ਸੀ ਇਹਨਾਂ ਦਾ ਬਿੱਲ, ਪਰ ਉਹ ਹਜੇ ਕਾਨੂੰਨ ਨਹੀਂ ਸੀ ਬਣਿਆ ਤੇ ਜੱਜ ਸਾਹਿਬ ਨੇ ਆਪਣਾ ਫੈਸਲਾ ਜਿਹੜਾ ਜੀ ਉਦੋਂ ਪਹਿਲਾਂ ਦੇ ਦਿੱਤਾ। ਤੇ ਦੋਸਤੋ, ਇਹ ਤੀਸਰੀ ਖਬਰ ਇਹ ਹੈਗੀ ਆ ਕਿ ਇੱਥੇ ਤੁਹਾਨੂੰ ਪਤਾ ਜਿਹੜੇ ਰੀਕਾਲ ਕੀਤੇ ਜਾ ਰਹੇ ਨੇ ਐਮਐਲਏ, ਉਹਨਾਂ ਲਈ ਪਟੀਸ਼ਨ ਜਿਹੜੀਆਂ ਜੀ ਆਰੰਭ ਹੋ ਚੁੱਕੀਆਂ ਨੇ। ਉਹਨਾਂ ਨੰਬਰ ਜਿਹੜੇ ਆ ਤਕਰੀਬਨ ਰੋਜ਼ ਹੀ ਵੱਧਦੇ ਤੁਰੇ ਜਾ ਰਹੇ ਨੇ। ਟੋਟਲ ਸੀਟਾਂ ਇੱਥੇ 87 ਨੇ ਤੇ ਉਹ 87 ਵਿੱਚੋਂ ਜਿਹੜਾ ਚੌਥਾ ਹਿੱਸਾ ਜੀ ਇਸ ਵੇਲੇ ਉਹ ਰੀਕਾਲ ਦੇ ਥੱਲੇ ਆ, ਯਾਨੀ ਕਿ ਪਟੀਸ਼ਨ ਉਹਨਾਂ ਦੇ ਖਿਲਾਫ ਲੋਕਾਂ ਦੇ ਹੋਈਆਂ ਆ ਔਰ ਉਹ ਗਿਣਤੀ ਮਿਣਤੀ ਨਾਵਾਂ ਦੀ ਜਿਹੜੀ ਆ ਜੀ ਉਹ ਚਾਲੂ ਹੋਈ। ਲੋਕਾਂ ਨੇ ਮੁਹਿੰਮ ਚਲਾਈ ਆ ਵੀ ਜਿਹੜੇ ਸਿਗਨੇਚਰ ਆ ਉਹ ਕਰਵਾਏ ਜਾਣ। ਅੱਛਾ, ਹੁਣ ਕੀ ਹੋ ਰਿਹਾ ਵੀ ਉਹ ਜਿਹੜੇ ਇਹ ਜਿਹੜੀ ਗੱਲਬਾਤ ਸਾਰੀ ਹੋਣੀ ਆ, ਇਹਨੂੰ ਇਲੈਕਸ਼ਨ ਕਮਿਸ਼ਨ ਜਿਹੜਾ ਅਲਬਰਟਾ ਦਾ, ਉਹ ਕਹਿੰਦਾ ਵੀ ਇਹਨਾਂ ਨੂੰ ਸਾਰੀਆਂ ਨੂੰ ਵੈਰੀਫਾਈ ਕਰਨ ਲਈ ਸਾਨੂੰ ਮਾਇਆ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਬੰਦੇ ਹਾਇਰ ਕਰਨੇ ਆ, ਜ਼ਿਆਦਾ ਟਾਈਮ ਲੱਗੇਗਾ। ਤੇ ਉਹ ਕਹਿੰਦੇ ਸਾਡਾ 6.7 ਮਿਲੀਅਨ ਡਾਲਰ ਇਹਨਾਂ ਦੀ ਵੈਰੀਫਿਕੇਸ਼ਨ ਦੇ ਉੱਤੇ ਲੱਗਣਾ ਹੈਗਾ ਜੀ। ਸੋ ਸਰਕਾਰ ਨੂੰ ਉਹਨਾਂ ਨੇ ਇਸ ਗੱਲ ਦੀ ਬੇਨਤੀ ਕੀਤੀ ਹੈ ਵੀ ਸਾਨੂੰ 6.7 ਮਿਲੀਅਨ ਡਾਲਰ ਦਿੱਤਾ ਜਾਵੇ। ਇਹਦੇ 'ਚ ਇੱਕ ਗੱਲ ਇਹ ਵੀ ਆਈ ਹੈ ਜੀ ਵੀ ਕੈਲਗਰੀ ਨਾਰਥ ਤੋਂ ਇੱਕ ਐਮਐਲਏ ਆ, ਉਹ ਐਨਡੀਪੀ ਦੀ ਹੈ, ਯਾਨੀ ਕਿ ਪਹਿਲੀ ਵਾਰੀ ਹੋਇਆ ਕਿ ਆਪੋਜੀਸ਼ਨ ਦੀ ਵੀ ਇੱਕ ਐਮਐਲਏ ਨੂੰ ਵਾਪਸ ਸੱਦਣ ਲਈ ਜਿਹੜੀ ਆ ਪਟੀਸ਼ਨ ਸਾਈਨ ਕੀਤੀ ਜਾ ਰਹੀ ਆ ਔਰ ਉਹ ਵੀ ਅਪਰੂਵ ਹੋ ਚੁੱਕੀ ਆ। ਔਰ ਦੂਸਰੀ ਗੱਲ ਇਹ ਹੈਗੀ ਆ ਵੀ ਜਿਹੜਾ ਆਡੀਟਰ ਜਨਰਲ ਆ, ਆਡੀਟਰ ਜਨਰਲ ਕਹਿ ਰਿਹਾ ਵੀ 3 ਮਿਲੀਅਨ ਡਾਲਰ ਉਹਨਾਂ ਨੂੰ ਚਾਹੀਦਾ ਹੈਗਾ, ਕਿਉਂਕਿ ਜਿਹੜੇ ਹੈਲਥ ਡਿਪਾਰਟਮੈਂਟ ਜਿਹੜੇ ਜੀ 8 ਨਵੇਂ ਹੈਲਥ ਡਿਪਾਰਟਮੈਂਟ ਬਣਾ ਦਿੱਤੇ ਗਏ ਨੇ, ਮਤਲਬ ਤੋੜ ਕੇ ਪਿੱਛੇ ਜੇ ਸਰਕਾਰ ਨੇ, ਉਹਦੇ 'ਤੇ ਉਹ ਕਹਿੰਦੇ ਵੀ ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਜਿਹੜਾ ਆਡਿਟ ਕਰਨਾ ਆ, ਉਹਦੇ ਲਈ ਉਹਨਾਂ ਨੂੰ 3 ਮਿਲੀਅਨ ਡਾਲਰ ਉਹ ਕਹਿੰਦੇ ਸਾਨੂੰ ਚਾਹੀਦਾ। ਪਲੱਸ ਉਹ ਕਹਿੰਦੇ ਵੀ ਸਾਡਾ ਜਿਹੜਾ ਸੌਫਟਵੇਅਰ ਹੈਗਾ ਉਹ ਬੜਾ ਆਊਟਡੇਟਡ ਹੋ ਚੁੱਕਾ, ਨਵਾਂ ਸੌਫਟਵੇਅਰ ਚਾਹੀਦਾ ਔਰ ਉੱਥੇ ਵੀ ਬੰਦੇ ਕੰਮ ਕਾਰ ਕਰਨ ਲਈ ਉਹਨਾਂ ਨੂੰ ਜਿਹੜਾ ਹੋਰ ਚਾਹੀਦੇ ਨੇ ਜਾਂ ਉਹਨਾਂ ਦਾ ਟਾਈਮ ਜ਼ਿਆਦਾ ਲੱਗੇਗਾ। ਉਹ ਕਹਿੰਦੇ ਵੀ ਜੇ ਸਾਨੂੰ ਇਹ ਪੈਸੇ ਹੁਣ ਨਹੀਂ ਦਿੱਤੇ ਜਾਂਦੇ ਜਾਂ ਇਹ ਸਾਨੂੰ ਨਹੀਂ ਅਲੋਟ ਕਰਦੇ ਪੈਸੇ ਇੰਨੇ ਹੋਰ, ਤਾਂ ਇਹ ਪੈਸੇ ਗਾਹਾਂ ਫੋਰਵਰਡ ਖਰਚਿਆਂ ਵਿੱਚ ਪਾਏ ਜਾਣਗੇ ਜਾਂ ਜਿਹੜੇ ਦੂਸਰੇ ਬਜਟ ਹੈਗੇ ਉਹਨਾਂ ਵਿੱਚ ਐਡ ਕੀਤੇ ਜਾਣੇ ਆ, ਕਿਉਂਕਿ ਅਸੀਂ ਇਹ ਜਿਹੜੇ ਕੰਮ ਕਾਰ ਸਾਡੇ ਜੁੰਮੇ ਹੁਣ ਲੱਗੇ ਆ ਉਹ ਅਸੀਂ ਉਹਨਾਂ ਨੂੰ ਸਿਰੇ ਚੜ੍ਹਾਉਣਾ ਹੈਗਾ, ਪਰ ਖਰਚਾ ਉਹ ਅਖੀਰ ਨੂੰ ਸਰਕਾਰ ਦੇ ਸਿਰ ਹੀ ਜਾ ਕੇ ਪੈਣਾ ਹੈਗਾ, ਭਾਵੇਂ ਉਹਦੇ ਲਈ ਉਹ ਅੱਜ ਕਹਿੰਦੇ ਵੀ ਸਾਨੂੰ ਪੈਸੇ ਦੇ ਦਿਓ ਤੇ ਚਾਹੇ ਉਹ ਗਾਂਹ ਨੂੰ ਦੇਣ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
Canada news ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।